the option for completely banning paddy in few blocks should also be considered ਵੀ ਝੋਨਾ ਜਮਾ ਹੀ ਬੰਦ ਕਰ ਦਿਓ ਇਹ ਕਈ ਬਲੌਕਸ ਹੈਗੇ ਤੇ ਇਹ ਕਿਹੜੇ ਹੈ ਕਈ ਬਲੌਕ 150 ਬਲੌਕਸ ਦੇ ਅੰਦਰੋਂ 60 ਬਲੌਕ ਹੈ ਸਾਹਿਬ ਉਹਦੀ ਵੀ ਲਿਸਟ ਇਹਦੇ ਚ ਸਾਰੀ ਹੈ ਜੇ ਕੋਈ ਮਾੜਾ ਮੋਟਾ ਇਹਨੂੰ ਪੜਨ ਦੀ ਕੋਈ ਖੇਚਲ ਕਰਨ ਸਾਡੇ ਆਪੋਜੀਸ਼ਨ ਵਾਲੇ ਸਰਕਾਰ ਨੇ ਆਪ ਮਾਨ ਸਾਹਿਬ ਨੂੰ ਕਿਤੇ ਮੌਕਾ ਲੱਗਿਆ ਹੋਵੇ ਜੇ ਕੇਜਰੀਵਾਲ ਸਾਹਿਬ ਦਾ ਬਸਤਾ ਚੱਕਿਆ ਪਾਇਲਟ ਬਣ ਕੇ ਨਾ ਗਏ ਹੁਣ ਕਿਤੇ ਦੇਖਿਆ ਹੁੰਦਾ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਨਾਮ ਆਉਂਦਾ ਸਭ ਸੰਗਰੂਰ ਦਾ ਆਉਂਦਾ ਓਵਰ ਐਕਸਪਲੋਇਟਡ ਜਿਹੜੇ ਜ਼ੋਨਸ ਐ ਉਹ ਮੰਨਦੇ ਐ ਜਿੱਥੇ 300 ਗੁਣਾ ਪਾਣੀ ਰੀਚਾਰਜਦੋਂ ਜੇ 10 ਲੀਟਰ ਪਾਣੀ ਜਾਂਦਾ ਉਸ ਤੋਂ 30 ਲੀਟਰ ਆਪਾਂ ਕੱਢੀ ਜਾਂਦੇ ਆ ਰੀਚਾਰਜ 10 ਹੁੰਦਾ 300% ਤਾਈ 300% ਫਿਰ 200 ਤੋਂ 250% ਫਿਰ 250 ਤੋਂ 200% ਤਾਈ ਇਹਨਾਂ ਨੇ ਜਿਹੜੀ ਇਹਨਾਂ ਦੀ ਰეკਮੈਂਡੇਸ਼ਨ ਹੈ ਵੀ ਉਹ ਬਲੌਗ ਜਿੱਥੇ 200% ਤਾਈ ਐਕਸਟ੍ਰੈਕਸ਼ਨ ਹੋ ਰਹੀ ਹੈ ਉੱਥੇ 30% ਰਿਡਕਸ਼ਨ ਕੀਤੀ ਜਾਵੇ ਮੇਰੀ ਬੇਨਤੀ ਹੈ ਮੈਂ ਕਿਸੇ ਚ ਨੁਕਸ ਨਹੀਂ ਕੱਢਣ ਵਾਸਤੇ ਅੱਜ ਇੱਥੇ ਬੈਠਾ ਵੀ ਮੈਂ ਕਿਸੇ ਦੇ ਇੱਥੇ ਬੈਠ ਕੇ ਵੱਟੇ ਮਾਰੀ ਜਾਵਾਂ ਜਾਂ ਕਿਸੇ ਮਾੜਾ ਚੰਗਾ ਕਵਾਂ ਮੇਰੀ ਇੰਨੀ ਬੇਨਤੀ ਹੈ ਵੀ ਕਿਸਾਨ ਜਿੱਥੇ ਬੰਦਿਆਂ ਨੇ ਦੇਖ ਲਿਆ ਹੋਣਾ ਸਭ ਸਰਕਾਰ ਨੇ ਇਹਦਾ ਬਣਾਈ ਹੈ ਸਾਰੇ ਉਗੇ ਜਿਹੜੇ ਐ ਸਾਇੰਟਿਸਟ ਐ ਗਿੱਲ ਸਾਹਿਬ ਐ ਸੁਚਾ ਸਿੰਘ ਗਿੱਲ ਜੀ ਐ ਸਾਰੇ ਇਹਦੇ ਵਿੱਚ ਸਾਰਿਆਂ ਦੇ ਨਾਮ ਐ ਤੁਸੀਂ ਦੇਖੋਗੇ ਕੋਮਨ ਸਾਹਿਬ ਐ ਸਾਰੇ ਇਹਦੇ ਵਿੱਚ ਸਭ ਸਭ ਨੇ ਆਪਣੇ ਆਪਣੇ ਰਏ ਐ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਐ ਸਾਰੇ ਕੋਈ ਖੜੜਾ ਤਿਆਰ ਕੀਤਾ ਜਦੋਂ ਇੱਥੇ ਆਣਗੇ ਉਹਨਾਂ ਨਾਲ ਕਿਸੇ ਮੌਕੇ ਤੇ ਗੱਲ ਹੋਵੇ ਸਾਡੀ ਇਹਦਾ ਤਾਂ ਕਰੀਏ ਸਾ ਮੇਰੀ ਇੱਕੋ ਹੀ ਗੱਲ ਐ ਵੀ ਇਹਦੇ ਤੇ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਸੰਦੀਪ ਜਾਖੜ ਨੇ ਖੜ ਕੇ ਇਕੱਲੇ ਮੈਂ ਬੜਾ ਘੌਰ ਨਾਲ ਦੇਖਿਆ ਸਭ ਉਹ ਸੈਸ਼ਨ ਕੱਲੇ ਸੁਨੀਲ ਜੀ ਆਪਣੇ ਸੰਦੀਪ ਜਾਖੜ ਨੇ ਖੜ ਕੇ ਕਿਹਾ ਵੀ ਇਹਦੇ ਗਲਤਾ ਕਰ ਲੋ ਕਿਸੇ ਨੇ ਵਾਈ ਨਹੀਂ ਲਈ ਬਸ ਪੰਢੀ ਜਾਓ ਬੀਜੇਪੀ ਮਾੜੀ ਆ ਬੀਜੇਪੀ ਮਾੜੀ ਆ ਬੀਜੇਪੀ ਨੇ ਸਾਨੂੰ ਆ ਖਰੜਾ ਬਣਾ ਕੇ ਭੇਜਤਾ ਇਹਦੇ ਨੂੰ ਰਿਜੈਕਟ ਕਰ ਦੇ ਕਰ ਦਿਓ ਸਾਬ ਤੁਹਾਡੇ ਵਾਲਾ ਇਹਨੂੰ ਪਾਸ ਕਰੋ ਫਿਰ ਇਹਨੂੰ ਪਾਸ ਕਰੋ ਜੇ ਕਿਸਾਨ ਜੱਥੇ ਬੰਦੀਆਂ ਕਹਿੰਦੀਆਂ ਬੀਜੇਪੀ ਨੇ ਖਰੜਾ ਭੇਜਿਆ ਮਾੜਾ ਹੈ ਫਿਰ ਪੰਜਾਬ ਸਰਕਾਰ ਵਾਲਾ ਇਹਨੂੰ ਲਾਗੂ ਕਰੋ ਸਾਬ ਤੇ ਮੈਂ ਭਗਵੰਤ ਮਾਨ ਜੀ ਨੂੰ ਕਹੂੰਗਾ ਪਹਿਲੇ ਆਪਣੇ ਘਰੋਂ ਚਾਲੂ ਕਰੋ ਆ ਤੁਸੀਂ ਇਹ ਨਕਸ਼ੇ ਚ ਦੇਖੋ ਇਹ ਕਲਾ ਹੀ ਨਹੀਂ ਸਭ ਕਿਉਂਕਿ ਸੰਗਰੂਰ ਹਮੇਸ਼ਾ ਹੁੰਦਾ ਹੈ ਵੀ ਸਭ ਤੋਂ ਵੱਡੀ ਧਾਨ ਦੀ ਮੰਡੀ ਸੰਗਰੂਰ ਹੈ ਪੰਜਾਬ ਚ ਇਹ ਆ ਸੰਗਰੂਰ ਦੇ ਨਾਲ ਨਾਲੇ ਜਿਹੜੇ ਇਲਾਕੇ ਆ ਤੁਸੀਂ ਸਾਰੇ ਦੇਖੋ ਚਾਹ ਪਵਾਨੀਗੜਾ ਹੈ ਬਰਨਾਲਾ ਹੈ ਸੁਨਾਮ ਹੈ ਡਿੜਬਾ ਹੈ ਆ ਸਾਰੇ 300% ਵਾਲੇ ਜੀ ਸਾਰੇ ਸਵੇਰੇ ਉੱਥੇ ਜਾ ਕੇ ਵਕਤ ਪਹਿ ਜਾਣਾ ਆ ਕਾ ਮਿਚੀ ਬੈਠੇ ਆ ਆ ਨਾ ਗੱਲ ਕਰੋ ਬੀਜੇਪੀ ਨੂੰ ਚੰਗਾ ਮਾੜਾ ਕਹਿ ਕੇ ਤੇ ਆਪਾਂ ਡੰਗ ਲਗਾ ਲੀਏ ਸਭ ਆ ਆ ਕੋਈ ਇਸ਼ੂ ਨਹੀਂ ਸਭ ਮੇਰੇ ਕਹਿਣ ਦਾ ਭਾਵ ਹੈ ਇਨਾ ਕੋੜੀਆਂ ਗੱਲਾਂ ਕੰਨੀਆਂ ਨਹੀਂ ਆ ਕੋੜੇ ਅੱਕ ਚਬਣੇ ਪੈਣਗੇ ਚਾਹੇ ਅੱਜ ਚਬ ਲਈਏ ਚਾਹੇ ਕੱਲ ਚਬ ਲਈਏ ਫਿਰ ਬਾਅਦ ਚ ਕਹਿੰਦੇ ਫਿਰਾਂਗੇ ਵੀ ਹੋਇਆ ਕੀ ਹੈ ਕੀ ਨਹੀਂ ਹੋ ਰਿਹਾ ਉਸ ਗੱਲ ਤੇ ਕੌਣ ਗੌਰ ਕਰੂਗਾ ਸੈਕਿੰਡ ਸਾਬ ਕੱਲੇ ਇੱਥੇ ਐਸੇ issues ਤਾਂ ਬਹੁਤ ਆ ਸਾਬ ਸ਼ਮਾ ਪੈ ਜਾਣਗੀਆਂ ਜੇ ਮੈਂ ਡਿਸਕਸ ਕਰਨ ਲੱਗ ਜਾ ਬਟ ਆਮ ਨਾਟ ਇਨ ਅ ਪੋਜੀਸ਼ਨ ਮੈਂ ਤਾਂ ਆਪਣੇ ਜਿਹੜੇ ਮੇਨ ਮੇਨ ਖਦਸਿਆ ਜਿਹੜੇ ਮਤਲਬ ਜਿਹੜੇ ਬੰਦੇ ਦਾ ਖੇਤੀ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਉਹਨੂੰ ਉਹ ਸਮਝ ਆ ਜੂਗੀ ਆ ਦੂਜੀ ਗੱਲ ਜਿਹੜੀ ਮੇਨ ਉਸੇ ਸਭ ਤੋਂ ਜ਼ਿਆਦਾ ਰੌਲਾ ਪਿਆ ਜਿਹੜੀ ਉਥੋਂ ਆਈ ਸੀਗੀ ਪੁਲਿਸੀ ਸੈਂਟਰ ਚੋਂ ਵੀ ਇਹ ਸਾਈਲੋਜ਼ ਬਣਾ ਰਹੇ ਹੈ ਜੀ ਖਤਮ ਹੋ ਜਾਣਗੇ ਜੀ ਉੱਜੜ ਜਾਣਗੇ ਜੀ ਆੜਤੀਏ ਮਾਰੇ ਜਾਣਗੇ ਜੀ ਵਿਚਾਰੇ ਆੜਤੀਏ ਮਾਰੇ ਜਾਣਗੇ ਜੀ ਠੀਕ ਹੈ ਸਾਬ ਆੜਤੀਏ ਉਸ ਟਾਈਮ ਉਹਨਾਂ ਦੇ ਖਿਲਾਫ ਜਾ ਕੇ ਉੱਥੇ ਤੇ ਆੜਤੀਏ ਨਾਲ ਕੇ ਸੀ ਇਸ ਕਰਕੇ ਉਹ ਵੀ ਦੁੱਧ ਦੇ ਤੋਤੇ ਹੋ ਗਏ ਸਾਰੇ ਆ ਜਿਹੜੀ ਇਹਨਾਂ ਦੀ ਪਾਲਿਸੀ ਇੱਕ ਮਿੰਟ ਸਾਬ ਆ ਮੈਂ ਇੱਕ ਵਾਰ ਬਿਟਮ ਪੜ੍ਹਾਂਗਾ ਕੋਮਾ ফুলਸਟਾਪ ਮੈਂ ਕੋਈ ਨਹੀਂ ਘਟਾਣਾ ਜੋ ਕੱਲ ਕੋਈ ਕਹਦਾ ਉਹ ਸੁਨੀਲ ਨੇ ਅੜਤੀਆਂ ਨੂੰ ਮਾੜਾ ਕਹਿਤਾ ਮੈਂ ਨਹੀਂ ਕਹਿ ਰਿਹਾ ਸਰ ਪੰਜਾਬ ਸਰਕਾਰ ਕਹਿ ਰਹੀ ਹੈ ਉਹਦੇ ਚ ਇਹਦਾ ਕੁਝ ਨਹੀਂ ਲਿਖਿਆ ਆ ਮੇਰੇ ਕੋਲ ਆ ਵੀ ਹੈ ਜਿਹੜਾ ਖਰੜਾ ਰਿਜੈਕਟ ਕੀਤਾ ਉਹਦੇ ਵਿੱਚ ਤਾਂ ਉਹਨਾਂ ਨੇ ਸਿਰਫ ਇੰਨਾ ਹੀ ਲਿਖਿਆ ਹੈ ਵੀ ਰੈਸ਼ਨਲਾਈਜੇਸ਼ਨ ਆਫ ਕਮਿਸ਼ਨ ਇਹ ਕਮਿਸ਼ਨ 에ਜੰਟਸ ਦਾ ਕਮਿਸ਼ਨ ਹੈ ਜਿਹੜਾ ਰੈਸ਼ਨਲਾਈਜ਼ ਕੀਤਾ ਜਾਵੇ ਇੱਥੇ ਕੀ ਕਹਿੰਦੇ ਆ ਸੁਣੋ ਇੱਕ ਮਿੰਟ ਪੰਜਾਬ ਸਰਕਾਰ ਦਾ ਕੀ ਕਹਿੰਦੀ ਹੈ ਕਹਿੰਦੇ ਹਾਊਐਵਰ ਦਾ ਹਿਸਟੋਰਿਕ 네ਗੇਟਿਵ ਐਸਪੈਕਟ has been of the potential exploitation of the farmers by the commission agents ਵੀ ਜਿਹੜਾ ਕਿਸਾਨ ਨੂੰ ਨਿਚੋੜੀ ਜਾਂਦੇ ਐ ਅੜਤੀਏ ਉਹ ਸਭ ਤੋਂ ਵੱਡਾ ਇੱਕ ਕਨਸਰਨ ਹੈ ਹਾਈ ਇੰਟਰਸਟ ਰੇਟਸ ਔਨ ਕ੍ਰੈਡਿਟ ਸਪਲਾਈ ਆਫ ਸਪੂਰੀਅਸ ਫਾਰਮ ਇਨਪੁਟਸ ਹਾਈ ਕਮਿਸ਼ਨ ਚਾਰजेस ਐਂਡ ਅ ਲੈਕ ਆਫ ਟਰਾਂਸਪੇਰੈਂਸੀ ਇਨ ਪ੍ਰਾਈਸਿੰਗ ਮੈਕੈਨਿਜ਼ਮਸ ਐਂਡ ਟ੍ਰਾਂਜੈਕਸ਼ਨਸ ਹੈਵ ਆਫਨ ਲੈਡ ਟੂ ਫਾਰਮਰਸ ਰਿਸੀਵਿੰਗ ਲੋਅਰ ਰਿਟਰਨਸ ਫॉर देयर ਪ੍ਰੋਡਿਊਸ ਅਗਲੀ ਹੋਰ ਵੀ ਦੇਖੋ ਸਭ ਪਤਾ ਨਹੀਂ ਕਿਹੜੇ ਇੱਥੇ ਸਾਰੇ ਤਾਲੀ ਵਜਾਈ ਜਾਂਦੇ ਸੀਗੇ ਜਿਹੜੇ ਇੱਕ ਪਾਸੇ ਕਹਿੰਦੇ ਅਸੀਂ ਆੜਤੀਆਂ ਦੇ ਬੜੇ ਜੀ ਹੱਕ ਦਾ ਹੱਕ ਚੇ ਬੋਲਦੇ ਆ ਅਸੀਂ ਆੜਤੀਆਂ ਨੂੰ ਕਰਨਾ ਹੈ ਉਹ ਆ ਇੱਕ ਮਿੰਟ ਪੜ ਲੈਂਦੇ ਕਿਸੇ ਨੇ ਜਿਹੜੇ ਸਾਰੇ ਕਲ ਫਲਾ ਲਾ ਕੇ ਅਚਕਨਾ ਲਾ ਲਾ ਕੇ ਆਵੜਦੇ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਇਹਦੇ ਤੇ ਕੀ ਕਹਿਣਗੇ ਡਿਸਪਾਈਟ ਹੈਵਿੰਗ ਅ ਮਾਈਨਰ ਰੋਲ ਇਨ ਮਾਰਕੀਟਿੰਗ ਆਫ ਕ੍ਰਾਪਸ ਪਰਟਿਕੁਲਰਲੀ ਐਮਐਸਪੀ ਕ੍ਰੌਪਸ ਜਿਹੜੇ ਐਮਐਸਪੀ ਦਾ ਟੌਰ ਵਜਾਈ ਜਾਂਦੇ ਹੈ ਪਰਟਿਕੁਲਰਲੀ ਇਨ ਐਮਐਸਪੀ ਕ੍ਰੌਪਸ ਸਚ ਐਜ਼ ਵੀਟ ਐਂਡ ਪੈਡੀ ਥੀਸ ਏਜੰਟਸ ਹਵ ਬੀਨ ਸਕਸੈਸਫੁਲ ਇਨ ਰੇਜ਼ਿੰਗ ਥੇਅਰ ਕਮਿਸ਼ਨਸ ਓਵਰ ਦਾ イヤਰਸ ਉਹਦਾ ਖੜੜਾ ਇਹਨਾਂ ਨੇ ਦਿੱਤਾ ਹੈ ਨੈਕਸਚਰ 4 ਦੇ ਅੰਦਰ ਵੀ ਆਪ ਦੇਖ ਲਓ ਨੈਕਸਚਰ 4 ਟੂ ਇਲੀਮੀਨੇਟ ਦਾ ਸਟਰੋਂਗਹੋਲਡ ਸਟਰੰਗਲ ਹੋਲਡ ਮੈਂ ਦਾ ਪਹਿਲਾ ਪੜਿਆ ਸਟਰੰਗਲ ਹੋਲਡ ਤੋਣੀ ਨੱਪੀ ਬੈਠੇ ਫਿਰ ਉਹਨੇ ਲਿਖਿਆ ਬਦਲਤਾ ਥੋੜਾ ਇਹ ਉਹਨਾਂ ਨੇ ਪਹਿਲਾਂ ਮੇਰੇ ਕਾ ਸਟਰੰਗਲ ਹੋਲਡ ਪਾਇਆ ਸੀਗਾ ਫਿਰ ਬਦਲਤਾ ਨਹੀਂ ਕਿ ਉਹਨਾਂ ਨੇ ਕਿਹਾ ਨਾ ਵੀ ਬਹੁਤ ਹੀ ਸਿੱਧੀ ਜਾ ਕੇ ਵਜੂਗੀ ਠਾ ਦੇਣੇ ਇੱਕ ਚੇ ਉਹਨਾਂ ਨੇ ਸਟਰੋਂਗ ਹੋਲਡ ਕਰਤਾ ਸਟਰੋਂਗ ਹੋਲਡ ਆਫ ਕਮਿਸ਼ਨ 에ਜੈਂਟਸ ਐਂਡ ਅਦਰ ਇਨੈਫੀਸ਼ੀਐਂਸੀ ਆਫ ਦ ਐਗਰੀਕਲਚਰ ਮਾਰਕੀਟਸ ਦ ਸਟੇਟ ਨੀਡਸ ਆਲਟਰਨੇਟ ਆਲਟਰਨੇਟਿਵ ਮਾਰਕੀਟਿੰਗ ਸਿਸਟਮਸ ਆ ਕੀ ਸੀਗਾ ਸਾਹ ਆ ਸੀਗਾ ਆਲਟਰਨੇਟਿਵ ਮਾਰਕੀਟਿੰਗ ਸਿਸਟਮ ਜਿਹੜਾ ਉਹਨਾਂ ਨੇ ਪ੍ਰੋਪੋਜ਼ ਕੀਤਾ ਸੀ ਇਹ ਐਨੀ ਵੀ ਪ੍ਰਾ ਨਹੀਂ ਗਿਣੋ ਉਹਨਾਂ ਵੀ ਆਇਨ ਕੋਨਸੀਡਰ ਕਰੋ ਇਹਦੇ ਵਿੱਚ ਵੀ ਇਹਨਾਂ ਨੇ ਕਿਹਾ ਆ ਮੈਂ ਤੁਹਾਨੂੰ ਪੜ ਦੇਣਾ ਕੀ ਲਿਖਿਆ ਇਹਨਾਂ ਨੇ ਕੀ ਲਿਖਿਆ ਸੀਗਾ ਦਿੱਲੀ ਵਾਲੇ ਨੇ ਕੀ ਲਿਖਿਆ ਸੀਗਾ ਆ ਰਿਹਾ ਰੈਸ਼ਨ ਅਜੇਸ਼ਿਨੋ ਮਾਰਕਟ ਫੀਸ ਐਂਡ ਕਮਿਸ਼ਨ ਚਾਰजेस ਨਾਂ ਬਦਲਤਾ ਸਾਹਿਬ ਇਸ ਕਰਕੇ ਆ ਮਾੜੀ ਹੋ ਗਈ ਇਹਨੂੰ ਛੱਡ ਦਿਓ ਇਹਨੂੰ ਤਾਂ ਰਿਜੈਕਟ ਕਰਤਾ ਲ ਕਰੋ ਇਹਨੂੰ ਕਰੋ ਜੀ ਐਕਸੈਪਟ ਮੇਰਾ ਚੈਲੰਜ ਹੈ ਭਗਵੰਤ ਮਾਨ ਜੀ ਨੂੰ ਵੀ ਆ ਜਿਹੜਾ ਹੁਣ ਸੈਸ਼ਨ ਹੈ ਇਹਦੇ ਦੁਬਾਰਾ ਬੁਲਾ ਲਓ ਉਹ ਰਿਜੈਕਟ ਕਰਨ ਵਾਸਤੇ ਬੁਲਾਇਆ ਇਨੂੰ ਪਾਸ ਕਰਨ ਵਾਸਤੇ ਬੁਲਾ ਲਓ ਪਾਸ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ ਸਟੇਕ ਹোলਡਰਸ ਨੂੰ ਨਾਲ ਗੱਲਤਾ ਕਰੋ ਕੋਈ ਉਹਨਾਂ ਦੀ ਬਾਤ ਤਾਂ ਲਓ ਕੀ ਕਰਨ ਜਾ ਰਹੇ ਆ ਪੰਜਾਬ ਭਗਵੰਤ ਮਾਨ ਜੀ ਮੇਰੀ ਇੱਕ ਬੇਨਤੀ ਹੈ ਮੈਂ ਤੁਹਾਨੂੰ ਇਹ ਕਹਿ ਰਿਹਾ ਨਹੀਂ ਤੁਹਾਡੇ ਤੇ ਕੋਈ ਤੰਜ ਕਸਣ ਵਾਸਤੇ ਕਹਿ ਰਿਹਾ ਤੁਸੀਂ ਸਿਰਫ ਕੇਜਰੀਵਾਲ ਸਾਹਿਬ ਦੇ ਕੋ ਪਾਇਲਟ ਹੈ ਉਹਨਾਂ ਦੇ ਇੱਥੇ ਕਹਿੰਦੇ ਜੀ ਪਪੇਟਾ ਕਟਕੁਤਲੀਆ ਕਰਕੇ ਨਹੀਂ ਤੁਸੀਂ ਅਜੇ ਪੰਜਾਬ ਦੇ ਮੁੱਖ ਮੰਤਰੀ ਹੋ ਇੱਕ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ ਨਾਮ ਬਣਾਜੋ ਸਾਹਿਬ ਕੋਈ ਪੰਜਾਬ ਦੇ ਭਲਕ ਵਾਸਤੇ ਫੈਸਲਾ ਲੈ ਜਾਓ ਜਾਂਦੇ ਜਾਂਦੇ ਹੁਣ ਤਾਂ ਤੁਹਾਨੂੰ ਤੁਰਨ ਦੀ ਤਿਆਰੀ ਕਰੀ ਬੈਠੇ ਹੋ ਕਿ ਫੈਸਲਾ ਲੈ ਜਾਓ ਘਟੋ ਘਟਨਾ ਨਾਲ ਬੈਠ ਕੇ ਗੱਲਬਾਤ ਕਰਕੇ ਕਰ ਲੋ ਕਿਸਾਨ ਜਿਹੜੇ ਆ ਰਹੇ ਆ ਉਹਨਾਂ ਨੇ ਬੜੀ ਬੈਠੇ ਤੁਸੀਂ ਪਰ ਤੁਸੀਂ ਤਾਂ ਬੜਾਈ ਹੈ ਕਿ ਕੈਪਸਿੰਨਾ ਜਿਹਦਾ ਨਾਂ ਇਹਦੇ ਵਿੱਚ ਜਿਹੜੇ ਬੈਠੇ ਆ ਇਸਦੇ ਸਾਰਾ ਕੁਝ ਉਹਨਾਂ ਕੋਲ ਹੀ ਹੈ ਉਹ ਬੈਠ ਕੇ ਇਹਦਾ ਇਹਦਾ ਕੋਈ ਕਰਨ ਸਾ ਤੀਸਰੀ ਗੱਲ ਉਹਦੇ 'ਚ ਮੇਰਾ ਆਪਣਾ ਪਰਸਨਲ ਇੰਟਰਸਟ ਵੀ ਹੈ ਸਾਹਿਬ ਇਸ ਕਰਕੇ ਮੈਂ ਪਹਿਲਾਂ ਕਹਿ ਦਿਆਂ ਵੀ ਯਾ ਤਾਂ ਦਿਸ ਇਜ਼ ਉਹ ਕਹਿੰਦੇ ਨਾ ਕਲੈਸ਼ ਆ ਇੰਟਰਸਟ ਵਾਲੀ ਗੱਲ ਨਾ ਆ ਜੇ ਇਸ ਕਰਕੇ ਮੈਂ ਇੱਕ ਅੱਜ ਮੈਂ ਬੜਾ ਮੈਨੂੰ ਇਸ ਗੱਲ ਦਾ ਕਈ ਵਾਰੀ ਗੁੱਸਾ ਚੜਦਾ ਹੈ ਪਰ ਆ ਮੈਂ ਤੁਹਾਨੂੰ ਭੇਜੂਗਾ ਸਾਹਿਬ ਸਾਰੀ ਕੋਈ ਰਿਪੋਰਟ ਪੜ੍ਹੇ ਨਾ ਆਪਣੇ ਬਾਲੇ ਭੇਜ ਦੇ ਕੇ ਮੇਰੇ ਵਰਗਾ ਬੰਦਾ ਐਵੇਂ ਛੱਪੜ ਜਾਂਦਾ ਕੌਣ ਕੇ ਮੱਥਾ ਮਾਰੂਗਾ 100 ਪਈਆ ਦੇ 200 ਪਈਆ ਦੇ ਆ ਇੱਕ ਇਹਦੇ ਚ 117 ਨੰਬਰ ਪੇਜ ਹੈ ਇਹਨਾਂ ਦੀ ਜੇ ਆ ਜਰੂਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਪੜਿਓ ਇਹਦੇ ਚ ਡਿਸਟ੍ਰਿਕਟ ਵਾਈਜ਼ ਉਹਨਾਂ ਨੇ ਬ੍ਰੇਕਡਾਊਨ ਕੀਤਾ ਹੈ ਕਿ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ ਕਿੰਨਾ ਪਰ ਹਰ ਜਿਹੜੀ ਇੱਕ ਪੰਪ ਮੋਟਰ ਲੱਗੀ ਹੈ ਉਹਨੂੰ ਕਿੰਨਾ ਪੈਸਾ ਸੀ ਸਬਸਿਡੀ ਚ ਦੇਣਿਆ ਮੋਟਾ-ਮੋਟਾ ਹੈ ਸਾਹਿਬ ਮੈਂ ਫੇਰ ਨਹੀਂ ਕਿਸੇ ਨੂੰ ਕਿਸੇ ਡਿਸਟ੍ਰਿਕਟ ਨੂੰ ਚੰਗਾ ਮਾੜਾ ਨਹੀਂ ਕਹਿੰਦਾ ਕਿਉਂਕਿ ਫੇਰ ਉੱਥੇ ਨਾ ਸੰਗਰੂਤ ਤੇ ਜਾ ਕੇ ਬਚੂਗਾ ਵੀ ਸਭ ਤੋਂ ਪਹਿਲਾਂ ਕਿਉਂ ਪਾਣੀ ਨੂੰ ਡੂੰਗਾ ਜਾਵੜਿਆ ਉੱਥੇ ਮੋਟਰ ਗੋਡੀ ਚਹੀਦੀ ਹੈ ਉਹਨਾਂ ਹੀ ਪੈਸੇ ਜ਼ਿਆਦਾ ਲੱਗਣਾ ਸਬਸਿੱਧੀ ਚ ਕੋਈ ਉਹ ਰਾਕਟ ਸਾਇੰਸ ਹੈ ਨਹੀਂ ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜਿਹਦੇ ਵਿੱਚ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਕਿਉਂਕਿ ਮੈਂ ਮੈਥਮੈਟਿਕਸ 'ਚ ਮੇਰਾ ਹੱਥ ਬੜਾ ਕਮਜ਼ੋਰ ਸੀਗਾ ਬਹੁਤ ਚਾਰ ਵਾਰ ਸੋਚ ਸਮਝ ਕੇ ਮੈਂ ਮੇਰੇ ਜਿਹੀ ਨਹੀਂ ਗੱਲ ਇਹਦੇ ਵਿੱਚ ਉਹ ਕਹਿੰਦੇ ਆ ਵੀ 82 180 8280 तकरीबन तकरीबन 8300 ਕਰੋੜ ਰੁਪਏ ਦੀ ਸਬਸਿਡੀ ਪੰਜਾਬ ਸਰਕਾਰ ਦੇ ਰਹੀ ਹੈ ਇਸ ਟਿਊਬਲ ਵਾਸਤੇ ਟਿਊਬਲ ਹੈ 1391000 ਮੈਂ ਗੋਲ ਕਰਕੇ ਕਹਿੰਦੇ ਜੀ ਰਾਉਂਡ ਅਬਾਊਟ ਕਰਕੇ ਜਿਹੜੇ ਫਿਗਰਸ ਹੈ ਮੈਂ ਕੱਢਿਆ ਵੀ 8300 ਕਰੋੜ ਰੁਪਇਆ ਸਬਸਿਡੀ 14 ਲੱਖ ਟਿਊਬਲ ਪਰ ਟਿਊਬਲ 60000 ਰੁਪਏ ਸਬਸਿਡੀ ਜਾਂਦੀ ਹੈ ਸਰ ਬੱਤੀ .31 32.31 ਲੱਖ ਐਕੜ ਕੀ ਹੈਕਟੇਅਰ ਦੇ ਅੰਦਰ ਝੋਨਾ ਬੀਜਿਆ ਗਿਆ ਇਹਨੂੰ ਥੋੜਾ ਜਿਹਾ ਤਕਸੀਮ ਕਰਕੇ ਦੇਖਿਓ ਪਰ ਏਕੜ ਕਿੰਨੀ ਸਬਸਿਡੀ ਜਾਂਦੀ ਹੈ ਪੂਰੀ ਰਾਊਂਡ ਆਊਗਾ ਫਿਗਰ 10000 ਰੁਪਏ ਪਰ ਏਕੜ ਅਸੀਂ ਸਬਸਿਡੀ ਦੇ ਰਹੇ ਹਾਂ ਇੱਕ ਪਾਸੇ ਅਸੀਂ ਦਵਾਈ ਦੇ ਰਹੇ ਹਾਂ ਵੀ ਸਾਡਾ ਪਾਣੀ ਮੁੱਕ ਗਿਆ ਦੂਜੇ ਪਾਸੇ ਅਸੀਂ ਕਹਿ ਰਹੇ ਆਂ ਵੀ ਅਸੀਂ 10000 ਰੁਪਏ ਦੇ ਕੇ ਤੁਸੀਂ ਪਾਣੀ ਕੱਢ ਲਓ ਸਸਤਾ ਤੁਹਾਨੂੰ ਫ੍ਰੀ ਦੇ ਰਹੇ ਆਂ ਕੱਢੀ ਤੁਰਿਆਓ ਠੀਕ ਐ ਸਾਬ ਦਿਓ ਜਿੱਥੇ ਲੋੜ ਐ ਦਿਓ ਮੇਰਾ ਕਹਿਣਾ ਐ ਅਸੀਂ ਕਿਸੇ ਦਾ ਕੀ ਵਿਗਾੜਿਆ ਸਾਬ ਪੰਜਾਬ ਦਾ ਅਸੀਂ ਚੋਨਾ ਨਹੀਂ ਲਾਂਦੇ ਇਸ ਕਰਕੇ ਸਾਨੂੰ ਕੁਝ ਵੀ ਨਹੀਂ ਮਿਲਦਾ ਜਾਂ ਜਿਹੜੇ ਚੋਨਾ ਲਾਂਦੇ ਆ ਜਿੰਨੂੰ ਐਨੇ ਐ ਇੱਥੇ ਕਈ ਲੀਡਰ ਐ ਜਿਨ੍ਹਾਂ ਨੇ 10-10 ਕਨੈਕਸ਼ਨ ਲੈ ਰਖਿਆ ਜੇ ਵੀ ਐ ਤੋ ਕੋਈ ਪਰੋਲ ਲਓ ਹਾਂਜੀ 29 ਤੱਕ ਐ ਅੱਛਾ ਫੇਰ ਸਾਬ ਤੇ ਜਿਨ੍ਹਾਂ ਕੋਲ ਕੋ ਟਿਊਬ ਲੈ ਨਹੀਂ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਸਾਬ ਸੋ ਇਹ ਕਈ ਪੁਆਇੰਟ ਡਿਸਕਸ ਹੋਣ ਵਾਲੇ ਸਾਬ ਸੁਨੀਲ ਕੀ ਕਹਿ ਰਿਹਾ ਇਸ ਮਟੀਰੀਅਲ ਸਾਬ ਕੀ ਹੈ ਸੁਨੀਲ ਕੁਝ ਵੀ ਨਹੀਂ ਸਾਬ ਬੰਦੇ ਤਾਂ ਉੱਥੇ ਵਿਧਾਨ ਸਭਾ 'ਚ ਬੈਠ ਕੇ ਸਰਕਾਰ ਹੈ ਐਮ ਐਲ ਏ ਸਾਹਿਬਾਨ ਹੈ ਉੱਥੇ ਬੈਠ ਕੇ ਗੱਲ ਕਰਨ ਕੀ ਕੀ ਸੰਦੀਪ ਨੇ ਮਾੜਾ ਕਿਹਾ ਕੋਈ ਇਹਦੇ ਦੀ ਡਿਸਕਸ਼ਨ ਕਰ ਲੋ ਇਹਦੇ ਵਾਸਤੇ ਸ਼ਾਮਾ ਕਈ ਕਈ ਦਿਨ ਦਾ ਸੈਸ਼ਨ ਚਾਹੀਦਾ ਸਾਬ ਇਹਦੇ ਪ੍ਰੋਸ ਐਂਡ ਕਾਉਨਸ ਮੈਂ ਨਹੀਂ ਕਹਿੰਦਾ ਜੋ ਕੁਝ ਮੈਂ ਕਹਿ ਰਿਹਾ ਸਹੀ ਕਹਿ ਰਿਹਾ ਚੰਗਾ ਵੀ ਹੈ ਇਹਦੇ 'ਚ ਮਾੜਾ ਵੀ ਹੈ ਉਹਦੇ 'ਚ ਵੀ ਚੰਗਾ ਮਾੜਾ ਸੀ ਕੋਈ ਨਾ ਕੋਈ ਇੱਕ ਪਾਲਿਸੀ ਦਾ ਉਹਦੇ ਤੇ ਬਣਨੀ ਚਾਹੀਦੀ ਹੈ ਤੀਜੀ ਗੱਲ ਵੀ ਇਹਨਾਂ ਨੂੰ ਬੜੀ ਚੁਪਣੀ ਹੈ ਸਾਬ ਆ ਜਿਹੜੇ ਸਾਰੇ ਕਰੀ ਜਾਂਦੇ ਕਿਉਂਕਿ ਇਹਦੇ ਵਿੱਚ اپੋਜੀਸ਼ਨ ਬੋਲੇ ਕਿ اپੋਜੀਸ਼ਨ ਦਾਬ ਕਰ ਰਹੀ ਹੈ ਸਾਡੀ ਸਰਕਾਰ ਬਣਦੀ ਅਸੀਂ ਕਹਿੰਦਾ ਉਹ ਦੇ ਦੇਾਂਗੇ ਇੱਕ ਗਾਰੰਟੀ ਦੇ ਦੇਾਂਗੇ ਕਹਿੰਦੇ ਚ ਇੱਕ ਰეკਮੈਂਡੇਸ਼ਨ ਹੈ ਸਟੇਟ ਐਗਰੀਕਲਚਰ ਕੋਸਟ ਐਂਡ ਪ੍ਰਾਈਸ ਕਮਿਸ਼ਨ ਇਹਦਾ ਮਤਲਬ ਹੈ ਆ ਨਹੀਂ ਵੀ ਕੱਲਿਓ ਦੇ ਚ ਬਾਕੀ ਜਿਹੜੀ 24 ਤੋਂ ਦੂਜੀ ਫਸਲਾਂ ਆਲ ਕ੍ਰੋਪਸ ਇਨਕਲੂਡਿੰਗ ਐਮਐਸਪੀ ਕ੍ਰੌਪਸ ਵੀ ਇਹਦਾ ਮਤਲਬ ਆ ਗਿਆ ਵੀ ਸਰਕਾਰ ਮੰਨ ਰਹੀ ਹੈ ਵੀ ਹਰੇਕ ਸੂਬੇ ਦੀ ਕੋਸਟ ਆਫ ਪ੍ਰੋਡਕਸ਼ਨ ਅੱਡ ਹੈ ਦੂਜਿਆਂ ਨਾਲੋਂ ਫੇਰ ਉਹ ਜਿਹੜੀ ਐਮਐਸਪੀ ਦੇ ਦੇਣਗੇ ਉਹਦੇ ਨਾਲ ਤੁਹਾਡਾ ਕੀ ਬਣੂਗਾ ਸਾਬ ਕੀ ਦੀ ਲੜਾਈ ਲੜਨੇ ਆਪਾਂ ਸੋ ਇਹ ਗੱਲਾਂ ਕੋਖਣ ਦੀ ਲੋੜ ਹੈ ਸਾਬ ਬੜਾ ਮੌਕਾ ਮੈਂ ਇਸ ਕਰਕੇ ਕਿਹੜਾ ਦਸਤੂਰ ਹੈ ਕਰਕੇ ਹਟਿਆਂ ਸੈਸ਼ਨ ਸਾਰੇ ਕਿਸਾਨ ਜਿੱਥੇ ਮੰਦੇ ਆ ਰਹੇ ਕਹਿੰਦੇ ਅਸੀਂ ਅੱਜ ਕੱਲ ਪੱਕਾ ਮੋਰਚਾ ਬੜਾ ਚਾਲੂ ਹੈ ਵੀ ਅਸੀਂ ਸਾਰਾ ਰਾਸ਼ਨ ਪਾਣੀ ਪੱਕਾ ਮੋਰਚਾ ਲਾਣਾ ਹੈ ਹੇ 5 ਸਾਲ ਦਾ ਪੱਕਾ ਮੋਰਚਾ ਲਾਈ ਬੈਠੇ ਆ ਇਹਨਾਂ ਨੂੰ ਲੋਕਾਂ ਨੇ ਪਰਮਿਟ ਦਿੱਤਾ ਕਿਸਾਨਾਂ ਵਾਲੇ ਉਥੋਂ ਆ ਕੇ ਚੱਕ ਕੇ ਵੀ ਅਸੀਂ ਪੱਕਾ ਮੋਰਚਾ ਲਾਣਾ ਪਰ ਇਹਦੇ ਤੇ ਗੱਲ ਕੌਣ ਕਰੂਗਾ ਸਾਬ ਵਿਧਾਨ ਸਭਾ ਚ ਤਾਂ ਹੋਣੀ ਨਹੀਂ ਕਿਉਂਕਿ ਉਹ ਵਿਚਾਰੇ ਮੈਂਬਰ ਹੈ ਨਹੀਂ ਵੈਸੇ ਨਾ ਰੋਲਾ ਤਾਂ ਅੱਜ ਕੱਲ੍ਹ ਚਾਹ ਨਾ ਨ ਫਿਰ ਉਹਨਾਂ ਨੂੰ ਬੁਲਾ ਲਓ ਪੋਲਿਟਿਕਲ ਵਾਲਿਆਂ ਨੂੰ ਬੁਲਾ ਲਓ ਨੋਨ ਪੋਲਿਟਿਕਲ ਵਾਲਾ ਨਾ ਬੁਲਾਓ ਬੁਲਾ ਕੇ ਗੱਲਤਾ ਕਰੋ ਮੇਰੇ ਇਹਨੇ ਕਹਿਣ ਦਾ ਭਾਵ ਹੈ ਪੁਆਇੰਟਸ ਇਹਦੇ ਚ ਅੱਗੇ ਬਹੁਤ ਹੈ ਸਭ ਪਰ ਅੱਜ ਮੈਂ ਤੁਹਾਡਾ ਇਹਦੇ ਚ ਸਮਾਂ ਲਾਣਾ ਨਹੀਂ ਚਾਹ ਅੱਜ ਮੈਂ ਰੱਖਣਾ ਤਾਂ ਸਿਰਫ ਇਸੇ ਗੱਲ ਤੇ ਜਾਂਦਾ ਸੀਗਾ ਵੀ ਇੱਕ 체ਤੇ ਨਿਬੜ ਜਾ ਕਿਉਂਕਿ ਇਟ ਇਜ਼ ਆ ਸਾਡੇ ਹੋਣ ਦਾ ਸਵਾਲ ਹੈ ਸਾਡਾ ਪੰਜਾਬ ਦੀ ਦਾ ਆਣ ਵਾਲੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ ਇਹ ਜਿਹੜੇ ਬੱਚਿਆਂ ਨੂੰ ਰੋਜ਼ ਕਹਿ ਦਿੰਦੇ ਐ ਬਾਹਰ ਆ ਕੇ ਸਾਡੇ ਅਮਰਸਰ ਜਾਜ ਵੇਚਦਾ ਇਹ ਕਰਤਾ ਉਹ ਕਰਤਾ ਕਰੀ ਜਾਂਦੇ ਐ ਆ ਨਾ ਕੀਤਾ ਨਾ ਸਭ ਸਾਰਾ ਪੰਜਾਬ ਜਾਣ ਨੂੰ ਬੱਚਣ ਨੂੰ ਤਿਆਰ ਹੋ ਜੂਏ ਤੋਂ ਇੰਡਸਟਰੀਲਿਸਟਾ ਹੋਣੇ ਟਾਪ ਗੇਅਰ ਲਾਣ ਨੂੰ ਤਿਆਰ ਫਿਰਦੇ ਇਥੋਂ ਕੌਣ ਆਊਗਾ ਨਹੀਂ ਆਊਗਾ ਪਰ ਉਹਦੇ ਵਾਸਤੇ ਵੀ ਇੱਕ ਗੱਲ ਮੈਂ ਕਹਿ ਦਿਆਂ ਕਈ ਦਿਨਾਂ ਦਾ ਅਜਕਲ ਕੁਛ ਠੰਡਾ ਰੌਲਾ ਪਿਆ ਹੈ ਕਿਉਂਕਿ ਅ ਕੋਈ ਜਾਜੂ ਜਾਇਆ ਨਹੀਂ ਅਮਰੀਕਾ ਤੋਂ ਐਟੇ ਪਨਾਮਾ ਰੋਕ ਰੱਖੇ ਉਤੋਂ ਜਦੋਂ ਲੈ ਕੇ ਆਣਗੇ ਉਦੋਂ ਗੱਲ ਹੋਊਗੀ ਪਰ ਇੱਕ ਮੇਰੀ ਬੇਨਤੀ ਹੈ ਵੀ ਐਵੇਂ ਨਾਟਕ ਕਰਨ ਦੀ ਬਜਾਏ ਤਾਰੀਵਾਲ ਸਾਹਿਬ ਉਹਨਾਂ ਦੇ ਘਰੇ ਜਾ ਰਹੇ ਨਾ ਜਾ ਰਹੇ ਕਰੇ ਜਾਣਾ ਬੰਦ ਕਰੋ ਤੇ 40 40 50 50 ਲੱਖ ਰੁਪਏ ਉਹਨਾਂ ਨੇ ਦਿੱਤੇ ਹੈ ਮੇਰਾ ਮਨ ਹੈ ਵੀ ਉੱਥੇ ਵਾਲੇ ਜਿਹੜੇ ਏਜੰਟ ਹੈ ਜਿਹੜੇ ਡੰਕੀ ਰੂਟ ਤੋਂ ਲੈ ਕੇ ਜਾਂਦੇ ਹਨ ਉਹਨਾਂ ਨੂੰ ਡੰਕੀ ਰੂਟ ਦਾ ਮਤਲਬ ਮੈਂ ਤਾਂ ਪਕ ਡੰਡੀ ਵਾਲੇ ਵਿੱਚ ਤੋਂ ਲੈ ਕੇ ਨਿਕਲ ਕੇ ਉੱਥੇ ਲੈ ਕੇ ਜਾਂਦੇ ਹਨ ਉਹਨਾਂ ਨੂੰ ਇਹਨਾਂ ਨੇ 10 10 15 15 ਲੱਖ ਰੁਪਏ ਦਿੱਤੇ ਨੇ 30 30 ਲੱਖ ਰੁਪਏ ਜਿਵੇਂ ਵੀ ਇੱਥੇ ਪਿਆ ਸਭ ਉਹਨਾਂ ਕੋਲ ਉਹ ਤਾਂ ਕਢਾ ਕੇ ਦਿਓ ਪਹਿਲਾਂ ਇੱਕ ਡਾਟਾ ਤਿਆਰ ਕਰੋ ਕਿ ਕਿੰਨੇ ਇੱਥੋਂ ਬਿਨਾ ਵੀਜ਼ਾ ਨਿਕਲ ਗਏ ਫੇਰ ਉਹਦੀ ਲਿਸਟ ਜੇ ਇਹਨਾਂ ਨੇ ਬਣਾ ਲਈ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ ਮਾਤੜ ਕੋ ਨਿਕਲ ਗਿਆ ਕਿੱਥੇ ਬੈਠਾ ਹੈ ਤਾਂ ਉਹਨੂੰ ਫਿਰ ਫੜ ਕੇ ਭੇਜ ਦੇਣਗੇ ਪਰ ਉਹ ਪੈਸੇ ਕਢਾ ਕੇ ਉਹਨਾਂ ਦੇ ਮੁੜਾਣ ਦਾ ਇੰਤਜ਼ਾਮ ਕਰਨਵੇਂ ਨਾ ਬੀਜੇਪੀ ਮਾੜੀ ਐ ਫਲਾਣਾ ਮਾੜਾ ਐ ਜੀ ਉਜਾਜ ਜਾਜ ਕਿਤੇ ਭੇਜ ਦਿਓ ਸਾਬ ਪੁਰਾਣੇ ਸਮੇਂ ਦੇ ਅੰਦਰ ਪਿੰਡ ਦੇ ਅੰਦਰ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ ਵੀ ਖਰਚੇ ਕੋਈ ਬੇਵਕੂਫ ਬਣ ਜੇ ਕੋਈ ਨੁਕਸਾਨ ਹੋ ਜੇ ਤਾਂ ਪਰਦਾ ਪਾਈਦਾ ਟਿੰਡੋਰਾ ਨਹੀਂ ਪਿੱਟਦਾ ਜੇ ਇਹਨਾਂ ਨੇ ਰੋਲਾ ਨਾ ਪਾਇਆ ਤਾਂ ਪੰਜਾਬ ਬਾਕੀ ਹਿੰਦੁਸਤਾਨ ਚ ਪਤਾ ਨਹੀਂ ਲੱਗਣਾ ਸੀ ਕੌਣ ਆਇਆ ਨਹੀਂ ਇਹ ਸਾਰਾ ਹੋ ਗਿਆ ਵੀ ਸਾਰਾ ਪੰਜਾਬ ਜੀ ਜਾਂਦਾ ਜੀ ਉੱਠਦਾ ਪੰਜਾਬ ਪਹਿਲਾਂ ਨਸ਼ੇ ਨੂੰ ਉੱਡਿਆ ਪੰਜਾਬ ਹੁਣਾਂ ਡੰਕੀ ਨੂੰ ਉੱਡ ਗਿਆ ਪੰਜਾਬ ਡੰਕੀ ਤੇ ਚੜ ਚੜ ਗੁੱਡ ਗਿਆ ਸਾਬ ਡੰਕੀ ਦੰਕੀ ਪੰਜਾਬ ਹੋ ਗਿਆ ਸਾਰਾ ਪੰਜਾਬ ਪੱਜੀ ਜਾਂਦਾ ਇਹਨਾਂ ਨੇ ਆਪਣਾ ਜਲੂਸ ਪੰਜਾਬ ਦਾ ਜਲੂਸ ਕਢਾਇਆ ਇਹਨਾਂ ਨੇ ਸਿਰਫ ਬੀਜੇਪੀ ਨੂੰ ਨਿੰਦਣ ਵਾਸਤੇ ਵੀ ਜਾਜ ਜਾਜ ਆ ਗਿਆ ਚੈ ਸੰਭਾਲ ਲੋ ਆਪਦੇ ਨੂੰ ਭੇਜ ਦਿਓ ਇਸਰਾ ਦੋ ਦਿਨਾਂ ਦਾ ਰੌਲਾ ਕਰਪਸ਼ਨ ਦਾ ਪੈ ਰਿਹਾ ਕਿਉਂਕਿ ਐਮਐਲਏ ਸਾਹਿਬਾਨ ਕਈ ਕਾਬੂ ਆ ਗਏ ਇੱਕ ਸਿੱਧੂ ਸਾਹਿਬ ਇੱਕ ਪਰਾਜੀ ਉਹ ਉਥੋਂ ਆ ਗਏ ਉਹਨਾਂ ਦਾ ਵੈਸੇ ਬਾ ਟਰੱਕ ਯੂਨੀਅਨ ਨਾਲ ਮਸਲੇ ਦੀ ਗੱਲ ਵੈਸੇ ਤਾਂ ਇੰਦਰਪ੍ਰੀਤ ਜੀ ਮੈਂ ਕਹੂੰਗਾ ਟਰੱਕ ਯੂਨੀਅਨ ਨਾਲ ਮੇਰੇ ਖਿਆਲ ਚ ਤਾਂ ਆ ਵੀ ਅਜੇ ਕੋਖਣ ਵਾਲੀ ਗੱਲ ਹੈ ਬਿਕਾਜ਼ ਆਈ ਵਾਸ ਓਨਲੀ ਕਨਸੈਂਟਰੇਟਿੰਗ ਔਨ ਦਿਸ ਬਾਕੀ ਉਹ ਨੋਟੀਫਿਕੇਸ਼ਨ ਦੀ ਕਾਪੀ ਦਾ ਮੈਂ ਤੁਹਾਨੂੰ ਦੇ ਦੇਣਾ ਕੈਪਟਨ ਸਾਹਿਬ ਨੇ ਕੱਢੀ ਸੀ ਸਾਰੀਆਂ ਇਲੈਗਲ ਹੈ ਉਸ ਬਿਲਕੁਲ ਸਾਹਿਬ ਇਲੈਗਲ ਹੈ ਕੋਈ ਇਹਨਾਂ ਨੇ ਉਸ ਨੋਟੀਫਿਕੇਸ਼ਨ ਨੂੰ ਖਾਰਜ ਕਰਨ ਦਾ ਕੋਈ ਸਰਕਾਰ ਨੇ ਨਹੀਂ ਲਿਆ 올 ਦੀਸ ਟਰੱਕ ਯੂਨੀਅਨਸ ਆਰ ਇਲੈਗਲ ਉਹਨਾਂ ਦੇ ਇਲੈਕਸ਼ਨ ਦੇ ਵਿੱਚ ਐਮ ਐਲ ਏ ਸਾਹਿਬਾਨ ਇਨਵੋਲ ਹੋ ਰਹੀ ਹੈ ਸਰਕਾਰ ਇਨਵੋਲ ਹੋ ਰਹੀ ਹੈ ਉਹਦਾ ਕੌਣ ਪਰ ਇਹ ਸਰਕਾਰ ਦਾ ਕਈ ਵੀ ਕਿਸੇ ਨੂੰ ਕੀ ਮੰਤਰੀ ਸਾਹਿਬ ਇਹ ਕਹਿ ਜੇ ਮੈਂ ਵਿਭਾਗ ਦੇ ਮੰਤਰੀ ਹੈ ਜਿਹੜਾ ਵਿਭਾਗ ਹੀ ਹੈ ਨਹੀਂ ਤਾਂ ਰਿਵਾਲ ਸਾਹਿਬ ਜਿਹੜੇ ਅੱਜਕੱਲ ਬੜੇ ਐਕਟਿਵੇਟ ਹੋਏ ਫਿਰਦੇ ਐ ਉਹ ਉਸ ਵਿਭਾਗ ਦੇ ਕਹਿੰਦੇ ਮੈਨੂੰ ਤਾਂ ਕੋਈ ਲੈਣ ਦੇਣਾ ਨਹੀਂ ਮੈਂ ਤਾਂ ਚੱਲੀ ਆ ਨਾ ਵੀ ਠੀਕ ਹੈ ਤੁਸੀਂ ਕਾਰਕੋਟੀ ਤੁਹਾਡੇ ਕੋਲ ਹੈ ਦਬੀਤਰੇ ਹੋ ਕੰਮ ਨੂੰ ਬਟ ਮੇਰੇ ਕਹਿਣ ਦਾ ਪਾਵ ਹੈ ਉਹ ਤਾਂ ਇਲੀਗਲ ਹੈ ਤੇ ਜਿੱਥੇ ਤਾਂ ਸੁੱਧੂ ਸਾਹਿਬ ਆ ਮੈਡਮ ਬਰਾਜ ਆ ਕਿਸੇ ਹੋਰ ਦਾ ਮਸਲਾ ਹੈ ਜਿਹੜੇ 52 52 ਕਿਤੇ ਨਾ ਸਸਪੈਂਡ ਸਸਪੈਂਡ ਕੀ ਟਰਮੀਨੇਟ ਕੀਤੇ ਉਹਨਾਂ ਮਾਤੜਾ ਨੂੰ ਕਰੀ ਜਾਂਦੇ ਕੋਨਸਟੇਬਲ ਹੈ ਕੋਈ ਮਾਤੜ ਕੋਈ ਉੱਥੇ ਉਹਨਾਂ ਕਰੀ ਜਾਂਦੇ ਹੋ ਕੱਲ ਪਰਸੋ ਇੱਕ ਵੀਡੀਓ ਸਾਡੇ ਦੋਸਤ ਪਾੜਾ ਸਾਹਿਬ ਨੇ ਕੀ ਤਾਜੀ ਨਾ ਘਟੋ ਘਟ ਇੱਕ ਵੀਡੀਓ ਕੱਟਤਾ ਮੈਂ ਕਹਿੰਦਾ ਜੜ ਨੂੰ ਹੱਥ ਪਾਓ ਇਹ ਜਿਹੜੇ 92 ਹੁਣ ਕਿੰਨੇ 96 ਹੋ ਗਏ ਇਹਨਾਂ ਕੋਲ ਅਜੇ ਤਾਂ ਆ ਵੀ ਨਹੀਂ ਪਤਾ ਲੱਗਦਾ ਕਿੰਨੇ ਹੋ ਗਿਆ ਅੱਜ ਕੱਲ ਪੰਜਾਬ ਜਦੋਂ ਪੰਜਾਬ ਡੁੱਲਦਾ ਫਿਰ ਪੂਰਾ ਡੁੱਲਦਾ ਦਬੀਤ ਰਹਿੰਦੇ ਕੰਬੀ ਸਾਰਾ ਕੁਝ ਦੇ ਦੇਵਾਂ ਇਹਨਾਂ ਨੂੰ ਬਾਅਦ ਚੀਕਾ ਮਾਰਨ ਗਿਆਤ ਲਾ ਲਾ ਕੇ ਦੇਖਣਗੇ ਹੋਇਆ ਕੀ ਹੈ ਇਹਨਾਂ 96 ਦੀ ਜਾਂਚ ਤਾਂ ਕਰਵਾਓ ਸਾਬ ਇਹਨਾਂ ਦੀ ਜਾਂਚ ਹੋਏ ਸਾਬ ਕਹਿੰਦਾ ਹਰ ਸ਼ਖਸ ਤੇ ਉਹਨੂੰ ਬਿਠਾਏ ਜਿਹਨੂੰ ਹੱਥ ਲਾਉਂਗੇ ਜਿੱਥੇ ਲਾਉਂਗੇ ਉੱਥੇ ਹੀ ਕਹਿੰਦਾ ਸਾਰਾ ਕੁਝ ਐ ਨਿਕਲਣਾ ਹੈ ਸਾਰਿਆਂ ਦੇ ਹੋਰ ਨਹੀਂ ਤਾਂ ਘਟੋ ਘਟ ਜਿਹੜਿਆਂ ਨੇ ਘਰ ਬਸਾਏ ਐ ਬੇ ਖੁਸ਼ ਦੇ ਉਹਨਾਂ ਦੇ ਪਰਿਵਾਰ ਬਸਦੇ ਰਹਿਣ ਸਾਬ ਆ ਹਵ 올 ਦਾ ਰਿਸਪੈਕਟ ਵੀ ਉਹਨਾਂ ਨੇ ਆਪਣਾ ਸ਼ਾਦੀਆਂ ਕੀਤੀਆਂ ਵਧੀਆ ਕੀਤਾ ਉਹਨਾਂ ਦੇ ਖਰਚੇ ਦੇ ਡਿਟੇਲ ਕਢਾ ਲਓ ਸਭ ਕਈ ਤਾਂ ਹੈ ਜੀ ਐਮਐਲਏ ਜਿਨ੍ਹਾਂ ਦੀ ਜ਼ੀਰੋ ਰਿਟਰਨ ਸੀਗੀ ਇਨਕਮ ਟੈਕਸ ਰਿਟਰਨ ਜ਼ੀਰੋ ਤੇ ਕਰੋੜਾਂ ਰੁਪਈਆਂ ਦੀਆਂ ਸ਼ਾਦੀਆਂ ਹੋਈਆਂ ਕਿਸੇ ਦੀ ਸ਼ਿਮਲੇ ਜਾ ਕੇ ਹੋਈ ਹੈ ਅਗਲੇ ਪਾਸੇ ਸ਼ਿਮਲੇ ਤੋਂ ਜਾ ਕੇ ਰਿਜ਼ੋਰਟ ਤੇ ਕਿਸੇ ਦੀ ਕਿੱਥੇ ਹੋਈ ਹੈ ਉਹਨਾਂ ਦੇ ਕੋਈ ਰਿਕਾਰਡ ਕਢਾ ਕੇ ਦੇਖੋ ਪਰ ਆਈ ਵਿਲ ਬੀ アンਫੇਅਰ ਸਾਡੇ ਪੰਜਾਬੀ ਹੈ ਤਾਂ ਸਾਡੇ ਪੰਜਾਬੀ ਭਰਾ ਐਮਐਲਏ ਬਣਿਆ ਚੰਗੀ ਗੱਲ ਹੈ